ਹਾਂਜੀ ਬਾਪੂ ਜੀ, ਮੰਨ ਲਓ ਵੀ ਜਿਹੜਾ ਬੰਦਾ ਆਪਣੇ ਯਾਰ ਨਾਲ ਗਦਾਰੀ ਕਰਦਾ, ਵੀ ਕੀ ਕਹਿ ਰਹੇ ਸੀ ਤੁਸੀਂ?
ਜਿਹੜਾ ਬੰਦਾ ਯਾਰ ਨਾਲ ਯਾਰ ਕਰਦਾ ਵੀਰ ਜੀ, ਉਹਨੂੰ ਕਿਤੇ ਵੀ ਥਾਂ ਨਹੀਂ ਮਿਲਦੀ, ਨਾ ਨਰਕ 'ਚ ਮਿਲੇ ਨਾ ਸਵਰਗ 'ਚ ਮਿਲੇ, ਨਾ ਇੱਥੇ ਤੇ ਨਾ ਉੱਥੇ।
ਨਾ ਇੱਥੇ ਤਾਂ ਨਾ ਉੱਥੇ। ਤੇ ਬਾਪੂ ਜੀ, ਹੋਰ ਮੰਨ ਲਓ ਵੀ ਤੁਹਾਡਾ ਕੋਈ ਕਿੱਸਾ ਕੋਈ ਜ਼ਿੰਦਗੀ ਦਾ ਮੰਨ ਲਓ ਵੀ ਹੋਵੇ।
ਕਿੱਸਾ ਤਾਂ ਪੁੱਤ ਜ਼ਿੰਦਗੀ ਦਾ ਕਾਹਦਾ, ਕਿੱਸਾ ਤਾਂ ਅਸੀਂ ਪੰਜ ਚਾਰ ਬੰਦੇ ਸੀਗੇ ਅਸੀਂ ਵਾਲੀਬਾਲ ਖੇਡਣ ਵਾਲੇ।
ਹੂੰ। ਅੱਛਾ ਜੀ।
ਬਚਪਨ ਤੋਂ ਲੈ ਕੇ ਅਸੀਂ ਵਾਲੀਬਾਲ ਦੀ ਗੇਮ ਦੇ ਵਿੱਚ ਅਸੀਂ ਆਨੰਦ ਮਾਣਦੇ ਸਾਂ।
ਅੱਛਾ ਜੀ।
ਉਹ ਪੰਜ ਚਾਰ ਬੰਦੇ ਆਪਣੇ ਗਏ, ਭਵਿੰਦਰ ਸਿੰਘ ਪੂਨੀਆ, ਇੱਕ ਜਪਾਨ ਸਿੰਘ ਸੀ ਮੁੰਡਾ ਆਪਣੇ ਪਿੰਡ ਦਾ, ਅਤੇ ਇੱਕ ਮੈਂ ਸਾਂ ਜੀ।
ਹੂੰ। ਜੀ। ਜੀ। ਅੱਛਾ ਜੀ, ਪਲੇਅਰ ਵੀ ਰਹੇ ਹੋ ਤੁਸੀਂ।
ਪਲੇਅਰ ਰਹੇ ਜੀ ਅਸੀਂ ਵਾਲੀਬਾਲ ਦੇ, ਆਪਦੇ ਚੰਗੇ ਬੰਦੇ ਸੀ ਪਲੇਅਰ, ਜਿਵੇਂ ਕਹਿੰਦੇ ਸੀ ਲੋਕ।
ਤੇ ਉਸ ਸਮੇਂ ਮੰਨ ਲਓ ਵੀ ਤੁਸੀਂ ਕਿੱਥੇ ਮਤਲਬ ਕਿਵੇਂ ਖੇਡਦੇ ਸੀ, ਕੀ ਸਿਸਟਮ ਹੁੰਦਾ ਸੀ?
ਸਾਡੀ ਉਦੋਂ ਵਾਲੀਬਾਲ ਦੀ ਟੀਮ ਹੁੰਦੀ ਸੀ ਸ਼ੂਟਿੰਗ ਦੀ ਜੀ।
ਅੱਛਾ ਜੀ।
ਹੁਣ ਤਾਂ ਸਮੈਸ਼ਿੰਗ ਖੇਡਦੇ ਆ ਵਾਲੀ ਲਾਉਣ ਵਾਲੀ, ਦੂਜੀ ਵੀ ਚੱਲਦੀ ਦੋਵੇਂ।
ਹਾਂਜੀ। ਅੱਛਾ ਜੀ।
ਉਦੋਂ ਸ਼ੂਟਿੰਗ ਖੇਡਦੇ ਸਾਂ ਅਸੀਂ।
ਹੂੰ।
ਉਹ ਪੰਜ ਬੰਦੇ ਹੁੰਦਾ, ਛੇਵਾਂ ਸਾਡੇ ਨਾਲ ਵਿਚਾਰਾ ਇੱਕ ਹੁੰਦਾ ਸੀ ਇੱਥੇ ਜੋਗਿੰਦਰ ਸਿੰਘ ਤੁੱਤਰ, ਵਿਚਾਰਾ ਮਰ ਗਿਆ।
ਜੀ।
ਅਤੇ ਉਹਨੂੰ ਅਸੀਂ ਥਰਡ ਪਾ ਲੈਣਾ, ਜਾਂ ਇੱਕ ਚੰਨਾ ਸੀਗਾ ਜੀ ਇੱਥੇ ਔਲਖ, ਉਹਨੂੰ ਪਾ ਲੈਣਾ, ਛੇਵਾਂ ਬੰਦਾ ਸੀ।
ਹੂੰ।
ਇਹ ਅਸੀਂ ਆਮ ਪੰਜ ਹੀ ਖੇਡਦੇ ਰਹੇ।
ਜੀ। ਹੂੰ।
ਅਸੀਂ ਇੱਥੇ ਕਿਸੇ ਨੇੜੇ ਨੇੜੇ ਕਿਸੇ ਜਿੱਤਣ ਨਹੀਂ ਦਿੱਤਾ ਸੀ।
ਅੱਛਾ, ਗਾਂਹ ਮਤਲਬ ਵੀ ਹੋਰ ਕਿਤੇ ਵੀ ਤੁਸੀਂ ਖੇਡਣ ਜਾਂਦੇ ਸੀ ਪਿੰਡਾਂ 'ਚ ਜਾਂ ਕਿਤੇ ਕੋਈ ਹੋਰ?
ਹਾਂਜੀ, ਅਸੀਂ ਕੋਈ ਪਿੰਡ ਛੱਡਿਆ ਨਹੀਂ ਜੀ।
ਵੀ
ਕੋਈ ਪਿੰਡ ਜੰਡ ਵਾਲੇ ਵੇਖ ਲਓ ਜੀ, ਇੱਥੇ ਇੱਥੋਂ ਲੱਗ ਜਾਓ ਜੀ, ਆਹ ਕਰਮਗੜ੍ਹ ਛਤਰਾਂ ਨੂੰ ਜੀ, ਰਾਇਕੇ ਕਲਾਂ ਜੀ, ਇੱਥੇ ਤਾਂ ਅਸੀਂ ਫਸਟ ਆਉਂਦੇ ਰਹੇ ਜੀ, ਟਰੋਫੀਆਂ ਲਈਆਂ, ਦੱਬ ਵਾਲੀ ਮੰਡੀ ਹੋਈ, ਇਹ ਹੋਈ ਜੀ, ਜੌਨ ਖੇੜਾ ਹੋਇਆ ਜੀ, ਇਹਨਾਂ ਸਾਰੇ ਪਿੰਡਾਂ ਦੇ ਵਿੱਚ ਅਸੀਂ ਖੇਡਦੇ ਰਹਿੰਦੇ ਸੀ ਜੀ।
ਹੂੰ। ਜਿਵੇਂ ਆਹ ਮਲੋਟ ਡੱਬਵਾਲੀ ਦੇ ਆ ਸਾਰੇ ਆਸੇ ਪਾਸੇ ਤੁਸੀਂ ਖੇਡੇ ਹੋ ਨਾ? ਵੀ ਜਿੱਤ ਕੇ ਫਿਰ ਮੈਡਲ ਵੀ ਲੈ ਕੇ ਆਉਂਦੇ ਰਹੇ ਆ ਜੀ।
ਹਾਂਜੀ ਹਾਂਜੀ ਬਿਲਕੁਲ ਜੀ। ਨਾਲੇ ਅਸੀਂ ਫਰੈਂਡਲੀ ਮੈਚ ਖੇਡ ਕੇ ਆਉਣੇ ਜੀ, ਹਰ ਇੱਕ ਪਿੰਡ 'ਚ ਜਾਣਾ, ਹਾਂ ਫਰੈਂਡਲੀ ਖੇਡਦੇ ਸੀ ਜੀ।
ਫਰੈਂਡਲੀ ਖੇਡਦੇ ਸੀ। ਅੱਜ ਕੱਲ੍ਹ ਤਾਂ ਮਤਲਬ ਵੀ ਖੇਡ ਵੀ ਖੇਡ ਨਹੀਂ ਰਹੀ।
ਨਾ ਜੀ, ਹੁਣ ਖੇਡ ਰਹੀ ਕੀ ਹੈ ਜੀ? ਹੁਣ ਜੇ ਬੰਦਾ ਇੱਕ ਦੂਜੇ ਨੂੰ ਆਉਂਦਾ ਜੀ, ਉਹ ਇੱਕ ਦੂਜੇ ਨੂੰ ਉਹ ਸਹਿਣ ਸ਼ਕਤੀ ਹੈ ਨਹੀਂ ਜੀ, ਉਹ ਮਿੰਟ 'ਚ ਲੜ ਪੈਂਦੇ ਆ ਜੀ।
ਹੂੰ। ਵੀ ਅੱਜ ਕੱਲ੍ਹ ਤਾਂ ਬਾਪੂ ਜੀ ਮਤਲਬ ਵੀ ਅਗਲਾ ਲੜਾਈ ਹੋ ਜਾਂਦੀ ਕਿਸੇ ਦੀ, ਬਸ ਵੀ ਪਹਿਲਾਂ ਵਾਲਾ ਕੰਮ ਤਾਂ ਰਿਹਾ ਨਹੀਂ ਡਾਂਗਾ ਸੋਟੀਆਂ ਵਾਲਾ, ਅਗਲਾ ਗੋਲੀ ਮਾਰਦਾ ਸਿੱਧੀ ਜਾ ਕੇ।
ਜੇ ਲੜ ਪਏ, ਕੋਈ ਨੈੱਟ ਲੈ ਗਿਆ ਜੀ, ਕੋਈ ਵਾਲੀਬਾਲ ਲੈ ਗਿਆ ਜੀ।
ਵੀ ਪਹਿਲਾਂ ਮਤਲਬ ਵੀ ਲੜਾਈਆਂ ਹੁੰਦੀਆਂ ਸੀ ਆਪਸ ਵਿੱਚ ਯਾਰਾਂ ਬੇਲੀਆਂ ਦੇ ਮਿੱਤਰਾਂ ਵਿੱਚ, ਤੇ ਵੀ ਉਹ ਕਿਸ ਤਰ੍ਹਾਂ ਹੁੰਦੀਆਂ ਸੀਗੀਆਂ ਜੀ?
ਪਹਿਲਾਂ ਪੁੱਤ ਲੜਾਈਆਂ ਹੁੰਦੀਆਂ ਸੀ ਕਿ ਉਹ ਪੁੱਤ ਪਹਿਲਾਂ ਜਿਹੜੀਆਂ ਲੜਾਈਆਂ ਹੁੰਦੀਆਂ ਸੀ, ਉਹ ਕਿਸੇ ਗੱਲ ਨਾਲ ਬੰਦੇ ਲੜਦੇ ਸੀ। ਜਦੋਂ ਪਾਲੀ ਪੁਲਾਂ ਤੋਂ ਟੱਪ ਜਾਣਾ
ਹੂੰ, ਬਿਲਕੁਲ ਜੀ।
ਉਦੋਂ ਲੜਦੇ ਸੀ, ਉਹ ਵੀ ਲੜਦੇ ਸੀ ਤੇ ਜਿਹਦਾ ਗੁਨਾਹ ਹੋਣਾ ਉਹ ਉਹਦੇ ਨਾਲ ਲੜਨਾ, ਦੂਜੇ ਬੰਦੇ ਨੂੰ ਅਲਫੋਂ ਬੇ ਵੀ ਨਾ ਆਖਣਾ।
ਉਦੋਂ ਲੜਦੇ ਸੀ। ਹੂੰ।
ਹੁਣ ਤਾਂ ਤੁਰੇ ਜਾਂਦੇ ਆ, ਗੋਲੀ ਮਾਰੀ ਤੇ ਆ ਤਾਂ ਗਏ ਜੀ ਬੰਦਾ ਗਾਂਹ ਜੀ, ਕੋਈ ਵੇਖਦਾ ਨਹੀਂ ਹੈ ਸੱਚਾ ਹੈ ਕਿ ਝੂਠਾ ਹੈ।
ਬਸ ਬੰਦਾ ਗਾਂਹ।
ਜਿਹੜੇ ਜਾਂ ਪੈਸੇ ਦੇ ਦੇ ਪੈਸੇ ਦੇ ਕੇ ਮਰਵਾ ਦਿੰਦੇ ਆ।
ਹੂੰ ਤਕੜਾ ਬੰਦਾ ਤਾਂ ਇਹੀ ਖੇਡ ਖੜਾਈਆ ਚੱਲ ਰਿਹਾ,
ਹਾਂਜੀ, ਤਗੜੇ ਬੰਦੇ ਜਿਹੜੇ ਮਾੜੇ ਬੰਦੇ ਨੇ, ਇਹੀ ਜਿਹੜਾ ਨਹੀਂ ਪੂਰਾ ਆਉਂਦਾ ਜੀ, ਉਹ ਰੁਪਈਏ ਦੇ ਕੇ ਮਰਵਾਉਂਦੇ ਆ।
ਮਰਵਾ ਦਿੰਦੇ ਜੀ।
ਹਾਂਜੀ,
ਅਤੇ ਬਾਪੂ ਜੀ, ਮੰਨ ਲਓ ਵੀ ਜਿਵੇਂ ਮ ਵੀ ਅੱਜ ਕੱਲ੍ਹ ਤਾਂ ਕੋਈ ਮਾੜੀ ਜਿਹੀ ਗੱਲ ਹੁੰਦੀ ਹੈ, ਨਾਲ ਦੀ ਨਾਲ ਸੋਸ਼ਲ ਮੀਡੀਆ 'ਤੇ ਨੈੱਟ 'ਤੇ ਮੰਨ ਲਓ ਵੀ ਪੈ ਜਾਂਦੀ ਹੈ, ਕਿਤੇ ਦੀ ਕਿਤੇ ਗੱਲ ਜਾਂਦੀ ਹੈ। ਪਹਿਲਾਂ ਜੇ ਕੋਈ ਝਗੜਾ ਹੋ ਜਾਂਦਾ ਸੀ ਪਿੰਡ ਵਿੱਚ ਤਾਂ ਉਹਨੂੰ ਮੰਨ ਲਓ ਵੀ ਮੈਂ ਸੁਣਿਆ ਵੀ ਥਾਣੇ ਤੱਕ ਵੀ ਨਹੀਂ ਜਾਣ ਦਿੰਦੇ ਸੀ ਗੱਲ ਨੂੰ।
ਪਹਿਲਾਂ ਤਾਂ ਪੁੱਤ ਮੈਂਬਰ ਸਰਪੰਚ ਜਿਹੜੇ ਪਿੰਡ ਦੇ ਹੁੰਦੇ ਜਾਂ ਸਿਆਣੇ ਬੰਦੇ ਜੀ, ਉਹ ਸੱਦ ਕੇ ਉੱਤੇ ਸੱਥ 'ਚ
ਹੂੰ ਹਾਂਜੀ। ਹੂੰ ਜੀ।
ਉਹਨਾਂ ਨੇ ਸਮਝਾਉਣਾ ਵੀ ਕੀ ਗੱਲਬਾਤ ਹੈ। ਜਦੋਂ ਉਹਨਾਂ ਨੂੰ ਪਤਾ ਲੱਗਣਾ, ਉਹਨਾਂ ਨੇ ਥਾਣੇ ਚੌਂਕੀ 'ਤੇ ਜਾਣ ਹੀ ਨਹੀਂ ਦਿੰਦੇ ਸੀ। ਉਹ ਪਿੰਡ ਦੇ ਵਿੱਚ ਉੱਥੇ ਹੀ ਮਸਲਾ ਪੰਚਾਇਤ ਰਾਹੀਂ ਉੱਥੇ ਹੱਲ ਕਰ ਦਿੰਦੇ ਸੀ।
ਜੀ। ਉੱਥੇ ਹੱਲ ਕਰ ਦਿੰਦੇ ਸੀ।
ਹੁਣ ਤਾਂ ਮਾੜੀ ਜਿਹੀ ਗੱਲ ਹੁੰਦੀ ਹੈ ਤੇ ਆਂਹਦਾ ਚਲੋ ਥਾਣੇ, ਕੋਈ ਕਿਵੇਂ ਕਹਿੰਦਾ, ਕੋਈ ਕਿਵੇਂ ਕਹਿੰਦਾ, ਇੱਕ ਦੂਜੇ ਬੇਇੱਜ਼ਤੀ ਕਰਾਉਣ ਸਹੀ ਰਹਿੰਦੇ ਨੇ।
ਮਤਲਬ ਵੀ ਕੁੱਲ ਮਿਲਾ ਕੇ ਉਹ ਸਮਾਂ ਚੰਗਾ ਸੀ ਕਿ ਹੁਣ ਚੰਗਾ ਜੀ, ਤੁਹਾਨੂੰ ਲੱਗ ਰਿਹਾ ਕੀ
ਨਹੀਂ ਪੁੱਤ, ਹੁਣ ਤਾਂ ਸਮਾਂ ਬਹੁਤ ਮਾੜਾ ਆ ਗਿਆ।
ਵੀ ਅਗਾਂਹ ਵਾਲਾ ਸਮਾਂ ਜਿਹੜਾ ਆ ਰਿਹਾ ਉਹ ਬਹੁਤ?
ਜਿਹੜਾ ਇਹ ਗਾਂਹ ਉਹ ਇਦੋਂ ਵੀ ਭਿਆਨਕ ਆਊਗਾ ਪੁੱਤ।
ਜੀ।
ਉਹ ਸਮਾਂ ਜਿਹੜਾ ਭਿਆਨਕ ਆਉਣਾ ਹੈ ਨਾ ਜੀ, ਉਹਦੇ ਵਿੱਚ ਤੁਸੀਂ ਇੱਕ ਗੱਲ ਮੇਰੀ ਪੱਲੇ ਬੰਨ੍ਹ ਲਿਆ ਜੀ,
ਹੂੰ। ਜੀ।
ਚੰਗੇ ਹਥਿਆਰ ਰੱਖਿਆ ਜੀ, ਚੰਗਾ ਜੁਗਾੜ ਰੱਖਿਆ ਜੀ, ਜੇ ਜ਼ਿੰਦਗੀ ਟਪਾਉਣੀ ਹੁੰਦਾ ਤੇ ਨਹੀਂ ਤਾਂ ਤੁਹਾਨੂੰ ਕੁੱਤੇ ਦਾ ਮੁੱਲ ਵੀ ਨਹੀਂ ਪੈਣਾ ਤੁਹਾਨੂੰ।
ਹਾਂਜੀ। ਜੀ। ਹੂੰ। ਜੀ। ਉਹ ਕਿਵੇਂ ਬਾਪੂ ਜੀ, ਕਿ ਪਿੱਛੇ ਕੁਛ ਦੇਖਿਆ ਤੁਸੀਂ ਜਾਂ ਚੁਰਾਸੀ ਵੇਲੇ ਜਾਂ
ਪੁੱਤ ਅਸੀਂ ਚੁਰਾਸੀ ਵੇਲੇ ਬਹੁਤ ਕੁਛ ਵੇਖਿਆ, ਬਹੁਤ ਕੁਛ ਹੀ ਵੇਖਿਆ, ਕੁਝ ਦੱਸਣ ਯੋਗ ਹੁੰਦਾ, ਕੁਛ ਨਹੀਂ ਹੁੰਦਾ।
ਤੁਸੀਂ ਜਿਹੜਾ ਉਹ ਦੱਸ ਰਹੇ ਸੀ ਬਾਪੂ ਜੀ ਦਿੱਲੀ ਵਾਲਾ?
ਪੁੱਤ ਜਦੋਂ ਚੁਰਾਸੀ ਵੇਲੇ ਦਿੱਲੀ ਦਾ ਕਾਂਡ ਹੋਇਆ ਨਾ, ਉਦੋਂ ਸਿੱਖਾਂ ਦੀ ਇੰਨੀ ਕਤਲੇਆਮ ਹੋਈ
ਹੂੰ। ਜੀ।
ਕਿ ਬੱਚਿਆਂ ਨੂੰ ਘਰਾਂ 'ਚੋਂ ਕੱਢ ਕੇ ਗਾਹ 'ਚੋਂ ਟਾਇਰ ਪਾ ਕੇ ਸਾਰੇ
ਹੂੰ।
ਧੀਆਂ ਭੈਣਾਂ ਦੀ ਬੇਇੱਜ਼ਤੀਆਂ ਕੀਤੀਆਂ।
ਜੀ।
ਕਿ ਕਰਾਇਆ ਕਿਹਨੇ? ਸਰਕਾਰਾਂ ਨੇ।
ਸਰਕਾਰਾਂ ਨੇ ਜੀ।
ਪਹਿਲਾਂ ਉਹਨਾਂ ਦੇ ਹਥਿਆਰ ਜ਼ਬਤ ਕੀਤੇ।
ਜੀ।
ਜਦੋਂ ਉਹਨਾਂ ਦੇ ਹਥਿਆਰ ਜ਼ਬਤ ਕੀਤੇ, ਜਦੋਂ ਉਹਨਾਂ ਦੇ ਹੱਥ ਵੱਢ ਲਏ, ਤੇ ਬਾਅਦ 'ਚ ਉਹਨਾਂ ਨੇ ਅਟੈਕ ਕਰਤਾ।
ਹੂੰ। ਜੀ।
ਜਦੋਂ ਅਟੈਕ ਕਰਤਾ, ਇੰਨਾ ਬੁਰਾ ਹਾਲ ਹੋਇਆ ਕਿ ਕਿਸੇ ਵੀ ਹਿੰਦੂ ਭਰਾ ਨੇ ਆ ਕੇ ਕਿਸੇ ਦਾ ਅਫਸੋਸ ਨਹੀਂ ਕੀਤਾ ਵੀ ਭਾਈ ਇਹ ਕੰਮ ਕੀ ਕਰਦੇ ਜੀ।
ਵੀ ਹਿੰਦੂਆਂ ਨੇ ਵੀ ਨਹੀਂ ਸੋਚਿਆ ਵੀ ਇਹਨਾਂ ਨੇ ਕਿਸੇ ਟਾਈਮ ਇਹਨਾਂ ਦੇ ਗੁਰੂਆਂ ਨੇ ਸਾਡਾ ਧਰਮ ਬਚਾਇਆ ਸੀ ਜਾਂ ਮਤਲਬ ਵੀ ਸਾਡੀ ਰੱਖਿਆ ਕੀਤੀ ਸੀ ਕਿਸ ਟਾਈਮ, ਉਹ ਗੱਲਾਂ ਵੀ।
ਉਹ ਤੋਂ ਗੁਰੂ ਤੇਗ ਬਹਾਦਰ ਸਾਹਿਬ ਬਾਦਸ਼ਾਹ ਨੇ ਹਿੰਦੂਆਂ ਦੀ ਖਾਤਰ ਸੀਸ ਦਿੱਤਾ,
ਜੀ ਬਿਲਕੁਲ।
ਕੀ ਇਹ ਸਾਨੂੰ ਨਹੀਂ ਬਚਾ ਸਕਦੇ?
ਬਚਾ ਸਕਦੇ ਸੀ। ਉਹ ਅਟੈਕ ਕਰਨ ਵਾਲੇ ਵੀ ਤਾਂ ਉਹੀ ਸੀ ਨਾ
ਅਟੈਕ ਕਰਨ ਵਾਲੀ ਉਹਦੀ ਵਿੱਚੋਂ
ਵੀ ਸਰਕਾਰਾਂ ਦੇ ਜਿਹੜੇ ਮੰਨ ਲਓ ਵੀ ਤੁਸੀਂ ਟੌਟ ਲਾ ਲਓ, ਚਮਚੇ ਲਾ ਲਓ ਲੀਡਰਾਂ ਦੇ।
ਉਹਦਾ ਪੁੱਤ ਸਰਕਾਰਾਂ ਦੇ ਜਿੰਨੇ ਵੀ ਗੁੰਡੇ ਸੀ ਨਾ, ਉਹਨਾਂ ਨੇ ਛੱਡੇ ਹੋਏ ਸੀ।
ਜੀ।
ਉਹ ਬਦਫੈਲੀਆਂ ਕਰਦੇ ਸੀ, ਮਾੜੇ ਕਰਮ ਕਰਦੇ ਸੀ।
ਅਤੇ ਬਾਅਦ ਵਿੱਚ ਮੰਨ ਲਓ ਵੀ ਉਹਨਾਂ ਨੂੰ ਹੀ ਸਰਕਾਰਾਂ ਦੇ ਵਿੱਚ ਚੰਗੇ ਅਹੁਦੇ ਦਿੱਤੇ।
ਪੁੱਤ ਜਿਹੜੇ ਬੰਦਿਆਂ ਨੇ ਚੁਰਾਸੀ ਵੇਲੇ
ਜੀ।
ਬੱਚੇ ਕਾਊਂਟਰ ਕੀਤੇ ਸੀ,
ਜੀ।
ਉਹਨਾਂ ਅਫਸਰਾਂ ਨੂੰ ਫੀਤੀਆਂ ਲੱਗੀਆਂ।
ਜੀ।
ਜਿਨ੍ਹਾਂ ਨੂੰ ਫੀਤੀਆਂ ਲੱਗੀਆਂ ਉਹ ਅੱਜ ਵੇਖ ਲਾ ਕੇ ਪੀ ਐਸ ਗਿੱਲ ਵਰਗੇ,
ਜੀ।
ਬੇਅੰਤੇ ਬੱਚਾ ਵਰਗੇ ਵੇਖ ਲਓ,
ਜੀ।
ਜਿਨ੍ਹਾਂ ਨੇ ਮਾੜੇ ਕਰਮ ਕੀਤੇ ਸੀ।
ਮਾੜੇ ਕਰਮ ਕੀਤੇ ਜੀ।
ਜਾਂ ਹੁਣ ਵੇਖ ਲਓ ਆਹ ਸੰਦੀਪ ਦੇ ਨਾਲ ਜੇਲ੍ਹ ਦੇ ਵਿੱਚ ਵੇਖ ਲਓ ਪੁੱਤ ਕੀ ਹੋਇਆ।
ਹਾਂਜੀ, ਜਿਨ੍ਹਾਂ ਨੇ ਮਤਲਬ ਵੀ ਉਹ ਭਾਈ ਸੰਦੀਪ ਸਿੰਘ ਸੈਣੀ ਜੇਲ੍ਹ ਦੇ ਵਿੱਚ ਬਹੁਤ ਤਸ਼ੱਦਦ ਮਤਲਬ ਵੀ ਉਹਨਾਂ 'ਤੇ।
ਇੰਨਾ ਤਸ਼ੱਦਦ ਕੀਤਾ ਕਿ ਇੰਨਾ ਤਸ਼ੱਦਦ ਸਿੱਖ ਤੇ ਹੋ ਹੀ ਨਹੀਂ ਸਕਦਾ।
ਨਹੀਂ ਹੋ ਸਕਦਾ ਜੀ। ਮੈਂ ਸੁਣਿਆ ਜੀ ਵੀ ਦੋ ਕਛਹਿਰੇ ਕਹਿੰਦੇ ਵੀ ਖੂਨ ਦੇ ਨੁੱਚੜ ਗਏ ਸੀ।
ਪੁੱਤ ਦੋ ਕੀ ਤਿੰਨ ਕਛਹਿਰੇ, ਤਿੰਨ ਕਛਹਿਰੇ ਖੂਨ ਨਾਲ ਲੱਥਪੱਥ ਹੋ ਗਏ।
ਤਿੰਨ ਕਛਹਿਰੇ ਜੀ। ਬਹੁਤ।
ਚਮੜੀ ਜਿਹੜੀ ਉਹਦੇ ਉੱਤੋਂ ਕਾਲੀ ਕਰ ਚੁੱਕੇ ਸੀ ਕੁੱਟ-ਕੁੱਟ ਕੇ।
ਜੀ।
ਪਹਿਲਾਂ ਸੁੱਕਾ ਕੁੱਟਿਆ ਪਟਿਆਂ ਨਾਲ, ਬਾਅਦ ਚ ਪਾਣੀ ਪਾ ਕੇ ਉੱਤੇ ਪਟਿਆਂ ਨਾਲ ਕੁੱਟਿਆ ਉਹ ਬੰਦੇ ਨੂੰ। ਮੂੰਹ ਦੇ ਨਾਲ ਬੰਨ੍ਹ ਕੇ ਰੁਮਾਲ ਉਹਦਾ ਮੂੰਹ ਬੰਦ ਕਰਕੇ ਵੀ ਬੰਦਾ ਇਹ ਬੰਦਾ ਬੰਦੇ ਨਾਲ ਸਿਆਲ ਸਕੇ।
ਜੀ।
ਚੱਲ ਫਿਰ ਵੀ ਉਹਨੇ ਇੱਕ ਦੋ ਬੰਦੇ ਦਾ ਸਿਆਲ ਲਏ ਪੁਲਿਸ ਨੇ,
ਜੀ।
ਪਰ ਇਹਨਾਂ ਤਸ਼ੱਦਦ ਕਰਨਾ ਨਹੀਂ ਚਾਹੀਦਾ। ਇਹ ਸਿੱਖਾਂ ਦੀ ਹੋ ਰਿਹਾ, ਹੋਰ ਕਿਸੇ ਕੌਮ ਤੇ ਹੁੰਦਾ ਹੀ ਨਹੀਂ।
ਸਿੱਖਾਂ 'ਤੇ ਹੋ ਰਿਹਾ ਜੀ। ਕਰਨ ਵਾਲੇ ਵੀ ਸਿੱਖ ਹੈ, ਜਿਨ੍ਹਾਂ 'ਤੇ ਅਗਾਂਹ ਤਸ਼ੱਦਦ ਹੁੰਦਾ ਉਹ ਵੀ ਸਿੱਖ ਹੈ।
ਉਹ ਵੀ ਸਿੱਖ ਹੈ।
ਵੀ ਆਪਣੇ ਹੀ ਸਿੱਖ ਭਰਾ ਮਤਲਬ ਵੀ ਆਪਣੇ ਆਮ ਘਰਾਂ ਦੇ ਮੁੰਡੇ ਜਿਹੜੇ ਅਫਸਰ ਉੱਥੇ ਲੱਗੇ ਆ, ਮਤਲਬ ਕੋਈ ਐਸ ਪੀ ਆ, ਕੋਈ ਡੀ ਐਸ ਪੀ ਹੈ, ਅਤੇ ਉਹਨਾਂ ਨੇ ਮਤਲਬ ਵੀ ਆਪਣੇ ਜਿਵੇਂ ਮੁੱਖ ਮੰਤਰੀ ਸਾਹਿਬ ਆ ਉਹ ਵੀ ਪੰਜਾਬੀ ਹੈ।
ਹਾਂਜੀ, ਕੋਈ ਪੰਜਾਬੀ ਹੈ ਜੀ।
ਵੀ ਜੇ ਉਹ ਮਤਲਬ ਵੀ ਕਹਿਣ ਤਾਂ ਮਤਲਬ ਵੀ ਵੀ ਇਹ ਕਿਉਂ ਕੀਤਾ, ਪੁੱਛ ਗਿੱਛ ਕਰਦੇ ਤਾਂ ਮਤਲਬ ਵੀ ਅਗਾਂਹ ਕਿਸੇ ਦੀ ਜ਼ਰੂਰਤ ਨਾ ਪੈਂਦੀ ਅਗਲੀ ਵਾਰ ਵੀ ਅਸੀਂ ਇਹੋ ਜਿਹਾ ਕੰਮ ਨਾ ਕਰੀਏ।
ਇਹ ਤਾਂ ਪੁੱਤ ਜਿੰਨੇ ਅਫਸਰਸ਼ਾਹੀ ਹੈ ਨਾ ਜੀ,
ਜੀ।
ਇਹ ਇੰਨੇ ਗੰਦ ਹੋ ਚੁੱਕੀ ਹੈ
ਜੀ।
ਕਿ ਇਹਨਾਂ ਦੀ ਜ਼ਮੀਰ ਹੀ ਮਰ ਚੁੱਕੀ।
ਬਿਲਕੁਲ ਜੀ।
ਜੇ ਇਹਨਾਂ ਨੂੰ ਪੱਗਾਂ ਦੇ ਮੁੱਲ ਦਾ ਪਤਾ ਹੁੰਦਾ ਨਾ ਕਿ ਕਿਸੇ ਬੱਚੇ ਨੂੰ ਮਤਲਬ ਮੁਸੀਬਤ 'ਚ ਨਹੀਂ ਪਾ ਸਕਦੇ ਸੀ।
ਜੀ। ਨਹੀਂ ਪਾ ਸਕਦੇ ਸੀ ਜੀ।
ਜਿਹੜਾ ਕਿ ਅੱਜ ਤੁਸੀਂ ਵੇਖ ਲਓ ਇਹਨਾਂ ਅਫਸਰਸ਼ਾਹੀਆਂ ਨੇ ਕੀ ਹਾਲ ਕੀਤਾ,
ਬਹੁਤ ਮੰਦਾ ਹਾਲ ਹੈ ਜੀ ਇਸ ਟਾਈਮ ਪੰਜਾਬ ਦਾ।
ਰੁਪਈਏ ਲੈ ਲੈ ਕੇ ਜੀ, ਜਦੋਂ ਪੈਸੇ ਲੈ ਜਾਣੇ ਫਿਰ ਛੱਡ ਦੇਣਾ, ਫਿਰ ਲੈ ਜਾਣੇ ਫਿਰ ਛੱਡ ਦੇਣਾ, ਫੀਤੀਆਂ ਵਧਾਉਣੀਆਂ।
ਜੀ।
ਆਹ ਜਿਹੜੇ ਜਿੰਨੇ ਮੰਤਰੀ ਮੰਤਰੀ ਆਏ ਵੇਖ ਲਓ, ਆਪਣੇ ਕੋਲੇ ਵੇਖ ਲਓ, ਭਗਵੰਤ ਮਾਨ ਵੇਖ ਲਓ,
ਜੀ।
ਕੀ ਇਹ ਚੰਗੇ ਕੰਮ ਕਰਦਾ? ਜੇ ਸਹੀ ਇਹ ਸਿਆਣਾ ਬੰਦਾ ਹੋਵੇ ਹੁਣ ਵੀ ਇਹ ਮੇਰੀ ਗੱਲ ਇਹ ਪੱਲੇ ਬੰਨ੍ਹ ਲੇ,
ਜੀ। ਜੀ।
ਜਿੰਨੇ ਵੀ
ਦਿੱਲੀ ਵਾਲੇ
ਨਾ ਜੀ ਨਾ ਆਪਣੇ
ਅਫਸਰ।
ਆਪਣੇ ਬਲਵੰਤ ਸਿੰਘ ਰਾਜੋਆਣਾ ਆ, ਇਹ ਅੱਠ ਦਸ ਬੰਦੇ ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲ ਹੋ ਗਏ ਜਿਹੜੇ ਜੇਲ੍ਹਾਂ ਕੱਟੀ ਜਾਂਦੇ ਆ,
ਹਾਂਜੀ। ਜੀ। ਵੀ ਆਪਣੇ ਸਿੱਖ ਯੋਧੇ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਆ, ਉਮਰ ਆਪਣੀ ਮਤਲਬ ਵੀ ਸਜ਼ਾ ਕੱਟ ਚੁੱਕੇ ਆ।
ਹਾਂ ਜੇਲ੍ਹਾਂ 'ਚ ਬੈਠੇ ਬੰਦ ਸਜ਼ਾ ਕੱਟ ਚੁੱਕੇ ਆ ਜੀ।
ਜੀ।
ਇਹ ਬੰਦਾ ਜੇ ਸਿਆਣਾ ਹੋਵੇ ਨਾ ਜੀ, ਉਹਨਾਂ ਬੰਦਿਆਂ ਦੀ ਇਹ ਬੰਦੇ ਨੂੰ ਰਿਹਾਈ ਕਰਦੇ, ਇਹ ਸਾਰੀ ਉਮਰਾਂ ਇਹ ਬੰਦਾ ਜਿਹੜਾ ਇਹ ਮੁੱਖ ਮੰਤਰੀ ਦੀ ਸੀਟ ਤੋਂ ਹਟ ਨਹੀਂ ਸਕਦਾ।
ਜੀ। ਨਹੀਂ ਹਟ ਸਕਦੇ ਜੀ।
ਜੇ ਉਹਨਾਂ ਬੰਦਿਆਂ ਨੂੰ ਰਿਹਾ ਕਰਾਵੇ ਤਾਂ, ਜੇ ਉਹਨਾਂ ਬੰਦਿਆਂ ਨੂੰ ਰਿਹਾ ਨਾ ਕਰਾਵੇ, ਇਹਦਾ ਅੱਜ ਵੀ ਖਤਮ ਤੇ ਕੱਲ੍ਹ ਵੀ ਖਤਮ।
ਜੀ। ਬਾਪੂ ਜੀ, ਗੱਲ ਇਹ ਵੀ ਹੈ, ਆਪਾਂ ਜਿਵੇਂ ਮੰਨ ਲਓ ਸੁਣਦੇ ਹਾਂ ਵੀ ਜਿਹੜਾ ਕਹਿੰਦੇ ਵੀ ਆਪਣੀ ਪੰਜਾਬ ਸਰਕਾਰ ਆ ਮਾਨ ਸਾਹਿਬ ਦੀ, ਵੀ ਇਹ ਕਹਿੰਦੇ ਵੀ ਦਿੱਲੀ ਵਾਲੇ ਜਿਹੜੇ ਮਤਲਬ ਵੀ ਕੇਜਰੀਵਾਲ ਹੈ, ਉਹ ਸਰਕਾਰ ਚਲਾ ਰਹੇ ਆ।
ਹਾਂਜੀ, ਇਹਦਾ ਪੁੱਤ ਪਹਿਲੇ ਦੱਸਦੇ ਸੀ ਮੋਦੀ ਦੀ ਬੀ ਪਾਰਟੀ ਹੈ।
ਹੂੰ ਜੀ।
ਜੇ ਮੋਦੀ ਆਪਣੇ ਧੱਕਾ ਕਰੂਗਾ, ਏ ਵਾਲੀ ਕਰੀ ਜਾਂਦੀ ਪਾਰਟੀ ਤੇ ਬੀ ਵਾਲੀ ਕਿਵੇਂ ਨਾ ਧੱਕਾ ਕਰੂਗੀ?
ਬਿਲਕੁਲ ਜੀ।
ਬੀ ਵਾਲੀ ਆਪਣੇ ਧੱਕਾ ਕਰੂਗੀ ਨਾ।
ਹੂੰ ਜੀ।
ਤੇ ਜੇ ਮੰਨ ਲਓ ਇਹਨਾਂ ਜਿਹੜੇ ਆਪਣੇ ਕੇਜਰੀਵਾਲ ਦੀ ਸਰਕਾਰ ਹੈ,
ਜੀ।
ਇਹ ਮੁੱਖ ਮੰਤਰੀ ਜਿਹੜਾ ਹੁਣ ਚਲਾਈ ਦਾ ਭਗਵੰਤ ਮਾਨ, ਇਹ ਕੇਜਰੀਵਾਲ ਹੀ ਚਾਹੀਦਾ, ਭਗਵੰਤ ਮਾਨ ਨਹੀਂ ਚਲਾ ਰਿਹਾ,
ਮਤਲਬ ਵੀ ਸਾਰਾ ਸਿਸਟਮ ਜਿਹੜਾ ਅੰਡਰ ਕੰਟਰੋਲ ਆ ਉਹ ਕੇਜਰੀਵਾਲ ਦੇ ਆ, ਦਿੱਲੀ ਦੇ।
ਉਹ ਕੇਜਰੀਵਾਲ ਤੇ ਹੈ। ਇਹ ਤਾਂ ਵੈਸੇ ਬੈਠਾ ਹੈ ਲੱਕੜ ਦੀ ਸੀਟ 'ਤੇ ਮੇਰੇ ਤਰ੍ਹਾਂ ਉਹ, ਹਾਂ ਬਸ, ਹੋਰ ਇਹਦੇ ਕੋਲ ਕੁਛ ਹੈ ਨਹੀਂ।
ਵੀ ਡੰਮੀ। ਜੀ। ਤੇ ਜੇ ਮੰਨ ਲਓ ਵੀ ਭਗਵੰਤ ਮਾਨ ਚਾਹਵੇ ਤਾਂ ਮੰਨ ਲਓ ਵੀ ਉਹਨਾਂ ਨੂੰ ਭਜਾ ਸਕਦਾ।
ਜੇ ਭਗਵੰਤ ਮਾਨ ਚਾਹਵੇ ਤੇ ਅੱਜ ਬੰਦੇ ਸਿੱਖ ਲਿਆ ਹੋ ਸਕਦੇ ਜੀ।
ਵੀ ਜਿਹੜੇ ਬਾਨਵੇਂ ਐਮ ਐਲ ਏ ਆਪਾਂ ਜਿਤਾ ਕੇ ਇੱਥੋਂ ਲੋਕਾਂ ਨੇ ਭੇਜੇ ਆ, ਵੀ ਉਹ ਸਾਰੇ ਕਹਿ ਰਹੇ ਵੀ ਅਸੀਂ ਮਾਨ ਸਾਹਿਬ ਦੇ ਨਾਲ ਹੈ।
ਹਾਂਜੀ
ਵੀ ਮਾਨ ਸਾਹਿਬ ਮੰਨ ਲਓ ਵੀ ਜਿਵੇਂ ਆਪਾਂ ਪਿੱਛੇ ਉਹ ਇੱਕ ਐਮ ਐਲ ਏ ਦਾ ਦੇਖਿਆ ਵੀ ਸੀ, ਉਹਦੇ 'ਤੇ ਮਤਲਬ ਵੀ ਪਰਚਾ ਦੇ ਤਾ ਉਹਨੇ, ਜਦੋਂ ਦਿੱਲੀ ਵਾਲਿਆਂ ਦੀ ਪੋਲ ਖੋਲ੍ਹੀ ਵੀ ਇਹਨਾਂ ਨੇ ਕੋਈ ਕ੍ਰਿਸ਼ਨ ਕੁਮਾਰ ਸੀ ਜਿਹੜੇ ਮਤਲਬ ਵੀ ਆਪਣੇ ਚੀਫ, ਵੀ ਇਹਨਾਂ ਨੇ ਕੋਈ ਪ੍ਰਬੰਧ ਨਹੀਂ ਕੀਤੇ, ਇਹਨਾਂ ਨੂੰ ਅਸੀਂ ਆਂਹਦੇ ਰਹੇ ਹਾਂ ਵੀ ਇੱਥੇ ਆਹ ਚੀਜ਼ ਦੀ ਲੋੜ ਹੈ, ਜਿਹੜੇ ਆਪਣੇ ਹੁਣ ਹੜ੍ਹ ਆਏ ਆ, ਵੀ ਉਹਨੂੰ ਪੋਲ ਖੋਲ੍ਹੀ ਤਾਂ ਉਸੇ ਐਮ ਐਲ ਏ 'ਤੇ ਆਪਦੀ ਪਾਰਟੀ ਦੇ 'ਤੇ ਹੀ ਮੰਨ ਲਓ ਵੀ ਇਹਨਾਂ ਨੇ ਪਰਚਾ ਪਾ ਕੇ ਹੁਣ ਉਹ ਵਿਚਾਰਾ ਭਗੌੜਾ।
ਹਾਂਜੀ ਹਾਂਜੀ।
ਉਹਦੀ ਵੀਡੀਓ ਆ ਰਹੀ ਸੀ, ਮਤਲਬ ਵੀ ਪਰਿਵਾਰ 'ਤੇ ਵੀ ਬਹੁਤ ਤਸ਼ੱਦਦ ਕਰ ਰਹੇ ਆ।
ਪੁੱਤ ਜਿਹੜਾ ਬੰਦਾ ਜਿਹੜਾ ਪੁੱਤ ਸੱਚਾਈ ਬੋਲਦਾ ਨਾ, ਸੱਚ ਜਿਹੜਾ ਬੰਦਾ ਬੋਲੂਗਾ ਉਹਦੇ 'ਤੇ ਸੰਕਟ ਆਉਣੀ ਆਉਣੀ ਹੈ।
ਜੀ। ਜੀ। ਸੱਚੇ ਬੰਦੇ ਦੀ ਉਮਰ ਵੀ ਕਹਿੰਦੇ ਯੋਧੇ ਯੋਧਿਆਂ ਦੀ ਥੋੜ੍ਹੀ ਹੁੰਦੀ ਹੈ ਨਾ।
ਪੁੱਤ ਸੱਚੇ ਬੰਦੇ ਪਰ ਯੋਧਾ ਦੀ ਆਪੇ ਘਟ ਹੋਣੀ, ਯੋਧਾ ਜਿਹੜਾ ਯੋਧੇ ਨੇ ਗੱਜਣਾ, ਭਾਈ ਆਹ ਕੰਮ ਮਾੜਾ ਕਰਦੇ ਆ, ਸਰਕਾਰਾਂ ਨੇ ਮਾੜਾ ਕਰਨਾ
ਜੀ। ਜੀ। ਜੀ।
ਤੇ ਫਿਰ ਉਹਨੂੰ ਯੋਧਿਆਂ ਨੂੰ ਢਾਉਣਾ।
ਬਿਲਕੁਲ ਜੀ। ਅਤੇ ਬਾਪੂ ਜੀ, ਇੱਕ ਆਪਾਂ ਮਤਲਬ ਵੀ ਮੈਂ ਸੁਣਿਆ ਸੀ ਜਿਵੇਂ ਤੁਸੀਂ ਵੀ ਜੇਲ੍ਹ ਯਾਤਰਾ ਵੀ ਕੀਤੀ ਹੋਈ ਹੈ ਪਹਿਲਾਂ।
ਪੁੱਤ ਜੇ ਯਾਤਰਾ ਦੀ ਬਿਪਤਾ ਬਣ ਗਈ ਘਰ ਦੇ ਘਰ 'ਚ, ਉਹ ਵੀ ਜਿਹੜੀ ਬਿਪਤਾ ਬਣੀ ਹੈ ਨਾ, ਉਹ ਵੀ ਸਭ ਸ਼ਰੀਕਾਂ ਦਾ ਕੰਮ ਹੈ,
ਜੀ। ਵੀ ਆਸੇ ਉਂਗਲਾਂ ਵਾਲਿਆਂ ਨੇ।
ਉਂਗਲਾਂ ਵਾਲਿਆਂ ਦਾ, ਸ਼ਰੀਕਾਂ ਦਾ ਕੰਮ ਸਾਰਾ ਪੁੱਤ।
ਜੀ।
ਸਾਰਾ ਕੰਮ ਵਧਾਉਣ ਵਾਲੇ ਵੀ ਉਹ ਅਤੇ ਘਟਾਉਣ ਵਾਲੇ ਵੀ ਉਹ।
ਜੀ।
ਜੇ ਉਹਨਾਂ ਨੂੰ ਚਾਹੁੰਦੇ ਤੇ ਸਾਡਾ ਨੁਕਸਾਨ ਨਹੀਂ ਸੀ ਹੁੰਦਾ।
ਜੇ ਮਤਲਬ ਵੀ ਨਾ ਚਾਹਿਆ ਤਾਂ ਹੋ ਗਿਆ।
ਜੇ ਸ਼ਰੀ ਹਾਂਜੀ ਬਸ ਲਾ ਲਾ ਉਂਗਲਾਂ ਉਹਨਾਂ ਨੇ ਸਾਡਾ ਇਹ ਜਿਹਾ ਸ਼ਿਕੰਜਾ ਕੱਸਿਆ ਕਿ ਜਿਹਦੇ ਦੇ ਵਿੱਚ ਸਾਡਾ ਉਹਨਾਂ ਨੇ ਘਰ ਜਿਹੜਾ ਇੱਕ ਹਿਸਾਬ ਨਾਲ ਖਤਮ ਕਰਤਾ।
ਜੀ। ਖਤਮ ਕਰਤਾ।
ਜੋ ਉਹੀ ਬੰਦੇ ਚਾਹੁੰਦੇ ਤੇ ਅਸੀਂ ਰੋਟੀ ਸੁੱਖ ਦੀ ਖਾਈ ਜਾਂਦੇ ਸੀ,
ਜੀ।
ਪਰ ਨਹੀਂ, ਮੈਂ ਪੁੱਤਰ ਨੂੰ ਅੱਗੇ ਵੀ ਦੱਸਿਆ ਸੀ, ਸਰੀਰ ਮਿੱਟੀ ਦਾ ਹੀ ਮਾੜਾ,
ਜੀ।
ਕਿਸੇ ਦੇ ਭਰੋਸਾ ਨਾ ਕਰੋ, ਹੈ ਨਹੀਂ ਕਿਸੇ ਦੇ ਕੱਢਣ ਪਾਉਣ ਨੂੰ ਕੁਛ ਵੀ।
ਜੀ।
ਸੱਚਾ ਬੰਦਾ ਕੋਈ ਹੈ ਨਹੀਂ, ਜਿਹਨੂੰ ਗੱਲ ਆਖੀਏ ਵੀ ਫਲਾਣਾ ਕੰਮ ਐਂ ਕਰ ਦਿਓ, ਕੋਈ ਕਿਸੇ ਦਾ ਨਿਬੇੜਦਾ ਨਹੀਂ।
ਜੀ।
ਨਿਬੇੜੂ ਬੰਦਾ ਉਹੀ ਜਿਹੜਾ ਮਰਦ ਹੋਊਗਾ।
ਮਰਦ ਹੋਊਗਾ, ਬਿਲਕੁਲ ਜੀ।
ਅਤੇ ਬਾਪੂ ਜੀ, ਮੰਨ ਲਓ ਵੀ ਉੱਥੇ ਵੀ ਤੁਸੀਂ ਮੈਨੂੰ ਲੱਗਦਾ ਕਾਫੀ ਲੰਬਾ ਸਮਾਂ ਰਹੇ ਹੋ ਨਾ ਜੇਲ੍ਹ 'ਚ।
ਉੱਥੇ ਸੱਤ ਅੱਠ ਸਾਲ ਲੱਗ ਗਏ।
ਅਤੇ ਉੱਥੋਂ ਦਾ ਜਿਹੜਾ ਮੰਨ ਲਓ ਵੀ ਜੇਲ੍ਹ ਦੇ ਵਿੱਚ ਮਤਲਬ ਤੁਸੀਂ ਸਮਾਂ ਜਿਹੜਾ ਕੱਢਿਆ ਗੁਜ਼ਾਰਿਆ, ਉਹ ਕਿਵੇਂ ਦਾ ਸੀ? ਮਤਲਬ ਵੀ ਉੱਥੋਂ ਦੇ ਜਿਹੜੇ ਹਾਲਾਤ ਹੈ, ਵੀ ਹੋਰ ਕੈਦੀ ਮਤਲਬ ਵੀ ਤੁਸੀਂ ਰਹਿੰਦੇ ਸੀ ਉਹਨਾਂ ਵਿੱਚ, ਉਹ ਕੋਈ ਕਿੱਸਾ ਯਾਦ ਹੋਵੇ ਜੇਲ੍ਹ ਦਾ?
ਪੁੱਤ ਉੱਥੇ ਜਿਹੜਾ ਬੰਦਾ ਸਹੀ ਬੰਦਾ ਉਹ ਤਾਂ ਉੱਥੇ ਪਹੁੰਚਿਆ ਨਹੀਂ।
ਜੀ। ਜੀ। ਜੀ।
ਜਿਹੜੇ ਬੰਦੇ ਨੇ ਕੋਈ ਕ੍ਰਾਈਮ ਨਹੀਂ ਕੀਤਾ, ਉਹ ਬੰਦੇ ਸਾਰੇ ਉੱਥੇ ਪਹੁੰਚੇ ਖੜ੍ਹੇ।
ਜੀ।
ਰੁਪਈਆ ਲੈ ਕੇ ਇਹਨਾਂ ਪੁਲਿਸ ਮੁਲਾਜ਼ਮਾਂ ਨੇ ਪਰਚਾ ਕੱਟਣਾ, ਇਹਨੇ ਨਾ ਵੇਖਣਾ ਸੱਚਾ, ਨਾ ਵੇਖਣਾ ਝੂਠਾ।
ਜੀ। ਜੀ। ਜੀ।
ਜਿੱਧਰੋਂ ਥੈਲੀ ਮਿਲ ਗਈ ਪੈਸੇ ਵਾਲੀ, ਉਹਦਾ ਪਰਚਾ ਕੱਟ ਦੇਣਾ, ਦੂਜੇ ਨੂੰ ਬਾਹਰ ਕੱਢ ਦੇਣਾ।
ਜੀ।
ਸੱਚ ਦਾ ਇਹਨਾਂ ਕੋਲ ਕੋਈ ਇੱਕ ਦੁੱਕੀ ਦਾ ਤੁਕ ਵੀ ਹੈ ਨਹੀਂ।
ਜੀ।
ਸੱਚਾਈ 'ਤੇ ਚੱਲਣ ਵਾਲਾ ਬੰਦਾ ਕੋਈ ਵਿਰਲਾ ਹੁੰਦਾ।
ਜੀ।
ਜਿਹੜਾ ਕੁਰਸੀ ਜਿਹੜੀ ਕੁਰਸੀ 'ਤੇ ਬਹਿੰਦਾ ਨਾ ਜੀ, ਉਹ ਕੁਰਸੀ ਹੁੰਦੀ ਹੈ ਇਨਸਾਫ ਦੀ ਕੁਰਸੀ।
ਜੀ। ਜੀ ਬਿਲਕੁਲ। ਤਾਂ ਹੀ ਤਾਂ ਮੰਨ ਲਓ ਵੀ ਸਰਕਾਰ ਮੰਨ ਲਓ ਵੀ ਆਪਾਂ ਉਹ ਬੰਦਾ ਪੜ੍ਹ ਲਿਖ ਕੇ ਸਰਕਾਰ ਮੰਨ ਲਓ ਵੀ ਉਹਨੂੰ ਦਿੰਦੀ ਹੈ ਵੀ ਤੂੰ ਲੋਕਾਂ ਦੀ ਸੇਵਾ ਕਰਨੀ ਹੈ। ਉਹਨੂੰ ਇਹ ਪੜ੍ਹਾਇਆ ਤਾਂ ਪਹਿਲਾਂ ਇਹੀ ਜਾਂਦਾ ਵੀ ਜਿਹੜਾ ਪੱਦ ਹੈ ਇਹ ਬਹੁਤ ਉੱਚਾ, ਮੰਨ ਲਓ ਵੀ ਇਹਦੇ ਤੂੰ ਮਾਣ ਰੱਖਣਾ, ਕਿਸੇ ਨਾਲ ਮੰਨ ਲਓ ਵੀ ਬੇਇਨਸਾਫੀ ਨਹੀਂ ਕਰਨੀ, ਇਨਸਾਫ ਦੀ ਗੱਲ ਕਰਨੀ ਆ।
ਹਾਂਜੀ, ਇਹੀ ਜਾਂਦਾ ਬਸ। ਪੁੱਤ ਇਨਸਾਫ ਕੋਈ ਕਰਦਾ ਹੀ ਨਹੀਂ।
ਉਹ ਗੱਲ ਤਾਂ ਫਿਰ ਉੱਥੇ ਹੀ ਹੈ ਨਾ ਜੀ ਜਦੋਂ।
ਹੁਣ ਮੁੱਖ ਆਪਾਂ ਮੁੱਖ ਮੰਤਰੀ ਬਣਾਤਾ, ਮੁੱਖ ਮੰਤਰੀ ਕਿੰਨੇ ਕੁ ਇਨਸਾਫ ਕਰਦਾ
ਜੀ। ਨਹੀਂ ਕਰਦਾ ਜੀ।
ਦੱਸੋ ਮੈਨੂੰ? ਇਨਸਾਫ ਆਹੀ ਆ, ਵੇਲੇ ਮੁੰਡੇ ਆਪਣੇ ਪੰਜ ਸੱਤ ਮੁੰਡੇ ਫਿਰ ਵੀ ਮਾਰੇ ਉਹਨਾਂ ਨੇ, ਸੱਚ 'ਤੇ ਚੱਲਣ ਵਾਲੇ।
ਜੀ।
ਇਹ ਕੀ ਇਨਸਾਫ ਦੱਸੋ ਮੈਨੂੰ?
ਜੀ। ਕੋਈ ਇਨਸਾਫ ਨਹੀਂ ਜੀ। ਅਤੇ ਬਾਪੂ ਜੀ, ਉੱਥੇ ਮੰਨ ਲਓ ਜਦੋਂ ਤੁਸੀਂ ਰਹਿੰਦੇ ਸੀ, ਉੱਥੇ ਤੁਹਾਡੇ ਕੋਈ ਹੋਰ ਵੀ ਸੱਜਣ ਮਿੱਤਰ ਬਣੇ ਹੋਣੇ ਆ ਜੇਲ੍ਹ ਦੇ ਵਿੱਚ? ਜੀ।
ਉੱਥੇ ਬਣੇ ਆ, ਉੱਥੇ ਜਿਹੜੇ ਬਣੇ ਆ ਕਈ ਖਾਨਦਾਨੀ ਵਿਚਾਰੇ ਫਸ ਵੀ ਜਾਂਦੇ ਆ, ਕਈ ਉਹੋ ਜਿਹੇ ਹੁੰਦੇ ਆ ਪਤਬਾਰ ਹੈ ਨਹੀਂ ਕਿਸੇ 'ਤੇ ਵੀ।
ਜੀ। ਜੀ।
ਸੱਜਣ ਵੀ ਹੁੰਦੇ ਆ, ਦੂਜੇ ਵੀ ਹੁੰਦੇ ਆ, ਉੱਥੇ ਟਾਈਮ ਕੱਢਣਾ ਪੈਂਦਾ ਰਲ ਮਿਲ ਕੇ।
ਜੀ। ਜੀ।
ਉੱਥੇ ਤਗੜਾ ਵੀ ਹੈ, ਉੱਥੇ ਮਾੜਾ ਵੀ ਹੈ, ਇੱਕੋ ਰਸਤੇ ਹੀ ਹੈ।
ਜੀ। ਅਤੇ ਇੱਕ ਬਾਪੂ ਜੀ, ਜਿਹੜਾ ਮਤਲਬ ਕਹਿੰਦੇ ਬੰਦਾ ਜਾਂ ਤਾਂ ਵੀ ਜੇਲ੍ਹ ਦੇ ਵਿੱਚੋਂ ਬੰਦਾ ਬਣ ਕੇ ਆਉਂਦਾ ਜਾਂ ਵਿਗੜ ਕੇ, ਉਹ ਮਤਲਬ ਵੀ ਕਿਵੇਂ ਕਿਸ ਹਿਸਾਬ ਦੇ ਨਾਲ ਮਤਲਬ ਵੀ ਲੋਕ ਇਹ ਮਤਲਬ ਕਹਾਵਤ ਬਣੀ ਹੈ?
ਉਹ ਉੱਥੇ ਜਿਹੜਾ ਹੁਣ ਸਮਾਂ ਜੇਲ੍ਹ ਦੇ ਵਿੱਚੋਂ ਬੰਦਾ ਬਣਦਾ ਹੀ
ਜੀ। ਜੀ, ਉਹ ਕਿਵੇਂ ਜੀ?
ਨਹੀਂ। ਸਾਰੀ ਜੇਲ੍ਹ ਜਿਹੜੀ ਹੈ ਉਹ ਪੈਸਾ ਮੰਗੀ ਜਾਂਦੀ ਹੈ।
ਜੀ।
ਉੱਥੋਂ ਪੈਸੇ ਲੈ ਕੇ ਲੈ ਕੇ ਤੇ ਜਾ ਕੇ ਨਸ਼ਾ ਅਪਣਾਈ ਜਾਂਦੇ ਅੰਦਰ।
ਜੀ।
ਜਦੋਂ ਨਸ਼ਾ ਅੰਦਰ ਫੜਾਈ ਜਾਂਦੇ, ਜਦੋਂ ਨਸ਼ਾ ਉੱਥੇ ਬੰਦਾ ਕਰੂਗਾ ਹੀ, ਅੰਦਰ ਟੀਕੇ ਲਾਈ ਜਾਂਦੇ।
ਜੀ। ਅੱਛਾ ਜੀ, ਇਹ ਕੰਮ ਅੰਦਰ ਮਤਲਬ ਵੀ ਜੇਲ੍ਹ ਦੇ ਵਿੱਚ ਖੁੱਲ੍ਹਾ?
ਇੱਕ ਦੇ ਦੋ ਪੁੱਤ ਇੰਨਾ ਅੰਦਰ ਟੀਕਾ ਵਾ ਲੱਗਿਆ, ਨੌਜਵਾਨ ਮੁੰਡੇ ਬੱਚੇ ਤੇਰੇ ਤੇਰੇ ਵਰਗੇ ਬੱਚੇ ਮੁੰਡੇ ਦੀਆਂ ਲਾਸ਼ਾਂ ਆਉਂਦੀਆਂ ਅੰਦਰੋਂ, ਪੰਜ ਪੰਜ ਚਾਰ ਚਾਰ ਲਾਸ਼ਾਂ ਫਰੀਦਕੋਟ ਜੇਲ੍ਹ 'ਚੋਂ ਰੋਜ਼ ਆਉਂਦੀਆਂ ਸੀ।
ਜੀ। ਉਸ ਟਾਈਮ ਜਦੋਂ ਤੁਸੀਂ ਰਹੇ ਸੀ,
ਹਾਂ, ਜਦੋਂ ਅਸੀਂ ਦੋ ਹਜ਼ਾਰ ਬਾਰਾਂ ਤੋਂ ਗਏ ਜੇਲ੍ਹ 'ਚ,
ਉਸ ਟਾਈਮ ਬਹੁਤ ਮਤਲਬ ਵੀ ਚਿੱਟਾ ਕਹਿੰਦੇ ਬਹੁਤ ਜ਼ਿਆਦਾ ਸੀ ਨਾ।
ਇੰਨਾ ਚਿੱਟਾ ਜੀ, ਸੁਪਰਡੈਂਟ ਜੇ ਰੁਪਈਏ ਲੈ ਲੈ ਕੇ ਅੰਦਰ ਚਿੱਟਾ ਘੱਲੀ ਜਾਂਦੇ।
ਜੀ।
ਜਿੰਨੇ ਕਰਮਚਾਰੀ, ਜੇ ਕਰਮਚਾਰੀ ਹੈ, ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਜੀ।
ਕਈ ਗੁਰਸਿੱਖ ਬੰਦੇ ਵੀ ਸੀਗੇ ਵਿੱਚ।
ਜੀ।
ਗੁਰਸਿੱਖ ਬੰਦੇ ਸੀ, ਜਿਵੇਂ ਤਰਮਾਲੇ ਵਾਲਾ ਹੋਇਆ, ਗਮਦੂਰ ਸਿੰਘ ਹੋਇਆ ਮੁਕਤਸਰ ਵਾਲਾ, ਮਤਲਬ ਮਾੜਾ ਕਰਮ ਨਹੀਂ ਕਰਦੇ ਸੀ।
ਜੀ। ਜੀ।
ਤੇ ਕਈ ਇਹੋ ਜਿਹੇ ਪਏ ਸੀ, ਰੁਪਈਏ ਲੈਣੇ, ਅੰਦਰ ਗੋਲੀਆਂ ਵੀ ਗਈਆਂ, ਚਿੱਟਾ ਵੀ ਗਿਆ, ਸਭ ਕੁਝ ਗਿਆ।
ਜੀ। ਵੀ ਅੱਜ ਤਾਂ ਇਹ ਵੀ ਚੱਲ ਰਿਹਾ ਵੀ ਜਿਹੜੇ ਗੈਂਗਸਟਰ ਹੈ ਜਾਂ ਕੋਈ ਹੋਰ ਵੱਡੇ ਅਪਰਾਧੀ ਹੈ, ਉਹ ਜਾਂ ਸਾਰਾ ਸਿਸਟਮ ਜੇ ਮੰਨ ਲਓ ਵੀ ਉਹਨੂੰ ਜੇਲ੍ਹ ਦੇ ਵਿੱਚ ਜਾਣਾ ਪੈਂਦਾ ਤਾਂ ਉਹ ਆਪਦਾ ਸਾਰਾ ਸਿਸਟਮ ਕਹਿੰਦੇ ਜੇਲ੍ਹ ਦੇ ਵਿੱਚੋਂ ਬਹਿ ਕੇ ਚਲਾ ਰਹੇ ਆ।
ਪਹਿਲੀ ਗੱਲ ਤਾਂ ਪੁੱਤ ਇਹ ਹੈ ਲਈ ਗੈਂਗਸਟਰਾਂ ਕਨੀ ਇਹ ਵੇਂਹਦੇ ਨਹੀਂ।
ਜੀ। ਜੀ।
ਗੈਂਗਸਟਰਾਂ ਤੋਂ ਇੰਨਾ ਚਾਲੂ ਹੈ, ਸਾਡੇ ਮੁੰਡੇ ਚੱਕ ਲੈਣਗੇ, ਸਾਡਾ ਪਰਿਵਾਰ ਮਾਰ ਦੇਣਗੇ।
ਜੀ। ਅਫਸਰ?
ਅਫਸਰ ਜੀ, ਜੇਲ੍ਹ ਦੇ ਜਿੰਨੇ ਵੀ ਅਫਸਰ ਸਾਰੇ ਉਹ ਇੰਨਾ ਡਰਦੇ ਆ ਤੇ ਵੀ ਇਹਨਾਂ ਬੰਦਿਆਂ ਦੇ ਨੇੜੇ ਨਹੀਂ ਹੁੰਦੇ ਜੀ।
ਜੀ। ਜੀ। ਜੀ, ਕੁਛ ਨਹੀਂ ਆਂਦੇ ਇਹਨਾਂ ਨੂੰ।
ਨਾ ਜੀ, ਉਹ ਆਪਦੀ ਮਨਮਰਜ਼ੀ ਕਰਦੇ।
ਅਤੇ ਆਮ ਬੰਦੇ ਨੂੰ?
ਆਮ ਬੰਦੇ ਨੂੰ ਉੱਥੇ ਘੜੀਸੀ ਫਿਰਦੇ ਆ, ਆਮ ਬੰਦੇ ਸਮਝਦੇ ਕੁਛ ਨਹੀਂ ਹੈ।
ਜੀ।
ਮਾੜੇ ਦੇ ਚੜ੍ਹਦੇ ਸਵਾਰ, ਤਗੜੇ ਕਣੀ ਹੁੰਦੇ ਹੀ ਨਹੀਂ ਉੱਥੇ।
ਜੇਲ੍ਹ ਵੀ ਫਿਰ ਤਕੜੇ ਦੀ ਹੈ, ਮਾੜੇ ਬੰਦੇ ਦੀ ਜੇਲ੍ਹ ਵੀ ਨਹੀਂ।
ਜੇਲ੍ਹ ਤਗੜੇ ਦੀ ਹੈ, ਜੇਲ੍ਹ ਹੈ ਪੈਸੇ ਵਾਲੇ ਦੀ।
ਸਹੀ ਹੈ ਜੀ।
ਮਾੜੇ ਦੇ ਭਾਂਡੇ ਮਾਂਜਣੇ, ਕਿੱਥੇ ਮਰਜ਼ੀ ਜਾ ਕੇ ਬਹਿ ਕੇ ਮਾਂਜ ਲਏ।
ਜੀ। ਅਤੇ ਬਾਪੂ ਜੀ, ਕਦੇ ਤੁਸੀਂ ਮੰਨ ਲਓ ਵੀ ਜੇਲ੍ਹ ਦੇ ਵਿੱਚ ਰਹੇ ਹੋ, ਵੀ ਉੱਥੇ ਕਦੇ ਕੋਈ ਕਿਸੇ ਦੀ ਲੜਾਈ ਹੁੰਦੀ ਜਾਂ ਕੋਈ ਝਗੜਾ ਜੇਲ੍ਹ ਦੇ ਵਿੱਚ ਦੇਖਿਆ ਕਿਸੇ ਦਾ?
ਉੱਥੇ ਜੇਲ੍ਹ 'ਚ ਲੜਾਈ ਤਾਂ ਵੇਖੀ, ਬਹੁਤ ਵੇਖੀ ਹੈ।
ਅੱਛਾ ਜੀ।
ਜਿੰਨੇ ਗੈਂਗਸਟਰ ਪਾਰਟੀਆਂ ਅਲੱਗ ਅਲੱਗ, ਅੱਡ ਅੱਡ ਬੈਰਕਾਂ ਵਿੱਚ ਅੱਡ ਅੱਡ ਤਾੜੇ ਹੋਏ ਆ।
ਜੀ। ਜੀ।
ਜਦੋਂ ਕਈ ਵਾਰ ਉਹਨਾਂ ਨੂੰ ਛੱਡਦੇ ਆ, ਉਹ ਇਕੱਠੇ ਹੁੰਦੇ, ਭੇੜ ਹੋ ਜਾਂਦੇ ਆ, ਉਦੋਂ ਭੇੜ ਹੋ ਜਾਂਦੇ ਆ।
ਉਦੋਂ ਉਦੋਂ ਭੇੜ ਹੋ ਜਾਂਦੇ ਆ।
ਤੇ ਜਿੰਨਾ ਪੱਤਰਵਾਦ ਹੈ ਬਹੁਤ ਚੱਲਦਾ ਉੱਥੇ, ਜਿੰਨਾ ਵੀ ਆਖ ਸੀਗੇ ਛੁਰੀਆਂ ਛੱਪੇ ਸਭ ਬਣਾਈ ਬੈਠੇ ਹੁੰਦੇ ਘਸਾ ਘਸਾ ਕੇ, ਵਿਹਲੇ ਬੈਠੇ ਇਸੇ ਕੰਮ ਤੇ ਹੀ ਹੈ।
ਜੀ। ਸੰਦ ਸਾਰੇ ਜੇਲ੍ਹ 'ਚ ਹੀ ਮੌਕੇ 'ਤੇ ਕੋਲੇ ਵੀ ਹੁੰਦੇ ਆ, ਜੇਲ੍ਹ 'ਚ ਵੀ ਸੰਦ ਮਤਲਬ ਵੀ।
ਸੰਦ ਸੰਦ ਸਾਰੇ ਉੱਥੇ ਵੀ ਬਣਾਈ ਬੈਠੇ ਆ, ਕੋਲੇ ਵੀ ਹੁੰਦੇ ਆ। ਹਾਂਜੀ, ਬਸ ਥੱਲੇ ਧਰਤੀ ਦੱਬੇ ਜਾਂਦੇ ਆ, ਉਹ ਗੰਦ ਪਿਆ ਦੇ ਵਿੱਚ ਨੱਪ ਨੁੱਪ ਦਿੰਦੇ ਆ, ਹਰ ਇੱਕ ਚੀਜ਼ ਅੰਦਰ ਵਾਧੂ।
ਅੱਛਾ ਜੀ। ਵਾਧੂ।
ਹਾਂਜੀ,
ਉਹ ਚੀਜ਼ ਜਿਹੜੀ ਚੀਜ਼ ਬਾਹਰ ਨਹੀਂ ਮਿਲਦੀ ਮਤਲਬ ਵੀ ਉਹ ਅੰਦਰ ਮਿਲੂ।
ਉਹ ਮੈਂ ਨਾ ਜਿਹੜੀ ਤੁਹਾਨੂੰ ਕੀ ਕੀ ਜਾਂਦੇ ਜੇ, ਮੈਂ ਨਾ ਜਿਹੜੀ ਕੁਦਰਤ ਨੇ ਬਾਹਰ ਬਣਾਈ, ਉਹ ਅੰਦਰ ਜ਼ਿਆਦੀਆਂ ਬਣਾਈ ਹੈ, ਬਾਹਰ ਘੱਟ ਹੈ, ਅੰਦਰ ਜ਼ਿਆਦੀਆਂ,
ਅੰਦਰ ਜ਼ਿਆਦਾ ਬਣਾਈਆਂ ਹੈ।
ਅੰਦਰ ਜ਼ਿਆਦਾ ਬਣਾਈ ਹੈ।
ਠੀਕ ਹੈ ਬਾਪੂ ਜੀ। ਅਤੇ ਹੋਰ ਬਾਪੂ ਜੀ ਕੋਈ ਮਤਲਬ ਕੋਈ ਜ਼ਿੰਦਗੀ ਦਾ ਕੋਈ ਕਿੱਸਾ ਹੋਵੇ, ਮਤਲਬ ਵੀ ਕੋਈ ਹੋਰ ਯਾਦਗਾਰ ਤੁਹਾਡੀ ਜੁੜੀ ਹੋਵੇ ਕਿਸੇ ਸੱਜਣਾ ਮਿੱਤਰਾਂ ਨਾਲ, ਜਾਂ ਮਤਲਬ ਕੋਈ ਸੱਜਣ ਮਿੱਤਰ ਜਿਹੜੇ ਤੁਹਾਡੇ ਉਸ ਟਾਈਮ ਤੁਹਾਡੇ ਨਾਲ ਮਤਲਬ ਵੀ ਬਹੁਤ ਸਾਥ ਦਿੱਤਾ, ਅੱਜ ਦੇ ਟਾਈਮ ਮਤਲਬ ਵੀ ਉਹ ਹੈ ਨਹੀਂ, ਉਹਨਾਂ ਬਾਰੇ ਕੋਈ ਕਹਾਣੀ ਕੋਈ ਯਾਦ ਹੋਵੇ ਤੁਹਾਨੂੰ ਕਿੱਸਾ?
ਪੁੱਤ ਸੱਜਣ ਮੇਰਾ ਸੀ ਇੱਕ ਗੁਰਲਾਲ ਸਿੰਘ ਢਿੱਲੋਂ ਜੀ, ਉਹ ਵੀ ਢਾਣੀ ਕੁੰਦਰ ਸਿੰਘ ਜੀ ਵਾਲੇ।
ਜੀ। ਹਾਂ, ਦੱਸਿਆ ਜੀ ਅੱਗੇ ਤੁਸੀਂ।
ਤੇ ਸੱਜਣ ਵੀ ਕੀ ਸੀ, ਸੱਜੀ ਬਾਂਹ ਸੀ।
ਅੱਛਾ ਜੀ।
ਉਹ ਅੱਜ ਜਦੋਂ ਰੱਬ ਨੂੰ ਪਿਆਰਾ ਹੋ ਗਿਆ।
ਜੀ। ਕੋਈ ਕਿੱਸਾ ਹੈ ਜੀ ਉਹਨਾਂ ਦੇ ਨਾਲ ਮਤਲਬ ਕੋਈ ਜੁੜਿਆ?
ਇੱਕ ਕਿੱਸਾ ਜੀ ਤੁਹਾਨੂੰ ਦੱਸ ਨਹੀਂ ਸਕਦਾ ਜੀ।
ਅੱਛਾ ਜੀ।
ਹਾਂਜੀ, ਜਦੋਂ ਭਰਾ ਤੁਰ ਗਿਆ ਜੀ, ਘਰੇ ਬਹਿ ਗਏ।
ਜੀ।
ਅੱਗੇ ਰੋਜ਼ ਕਦੀ ਕਿਤੇ ਕਦੀ ਕਿਤੇ ਕਿਤੇ ਵੀ, ਹੁਣ ਉੱਥੇ ਦੋਵਾਂ ਭਰਾਵਾਂ ਨੇ ਇਕੱਠੇ ਜਾਣਾ।
ਜੀ।
ਅੱਜ ਉਹ ਤੁਰ ਗਿਆ, ਆਪਾਂ ਘਰੇ ਬੈਠੇ ਹਾਂ।
ਜੀ। ਯਾਦ ਤਾਂ ਆਉਂਦੀ ਹੈ ਫਿਰ ਤੁਹਾਡੇ।
ਇੱਕ ਯਾਦ ਆਉਂਦੀ ਹੈ, ਜਦੋਂ ਨਾਂ ਵੀ ਲੱਚੋਂ ਨਾਂ ਲਿਆ ਤਾਂ ਤਾਂ ਵੀ ਉਹਨਾਂ ਅੰਦਰ ਭਰ ਗਿਆ
ਸੱਚਾ ਯਾਰ ਤਾਂ ਯਾਰ ਹੀ ਹੁੰਦਾ ਨਹੀਂ
ਜੀ। ਯਾਰ ਇੱਕ ਵੀ ਸੱਚਾ ਯਾਰ ਮਿਲਦਾ ਨਹੀਂ ਜੀ।
ਜੀ, ਬਹੁਤ ਔਖੇ ਮਿਲਦੇ ਆ
ਸੱਚਾ ਯਾਰ ਤੁਹਾਨੂੰ ਕਰੋੜਾਂ 'ਚ ਇੱਕ ਬੰਦਾ ਮਿਲੂਗਾ, ਤੇ ਨਹੀਂ ਤਾਂ ਸਾਰੇ ਲਿਫਾਫੇ ਹੀ ਹੈ।
ਜੀ। ਬਿਲਕੁਲ ਜੀ। ਆ ਮੇਰੇ ਨਾਲ ਵੀ ਤੁਹਾਨੂੰ ਮੈਂ ਅੱਗੇ ਦੱਸ ਕੇ ਹਟਿਆ ਜੀ, ਮਤਲਬ ਵੀ ਆਪਾਂ ਬਿਲਕੁਲ ਬੰਦਾ ਭਰਾ ਬਣ ਕੇ ਮਤਲਬ ਵੀ ਉਸ ਬੰਦੇ ਦਾ ਮੈਂ ਇੰਨਾ ਕੁ ਕੀਤਾ ਕਿ ਦੱਸ ਨਹੀਂ ਸਕਦਾ ਜੀ।
ਹਾਂਜੀ,
ਅਤੇ ਬੰਦੇ ਨੇ ਆ ਕੇ ਆਖਰ 'ਤੇ ਪੈਸੇ ਦਾ ਪੀਰ ਸੀ, ਔਕਾਤ ਆਪਣੀ ਦਿਖਾਤੀ,
ਠੀਕ ਹੈ,
ਪੰਜਾਹ ਹਜ਼ਾਰ ਦੀ ਪੂਰੀ ਮੇਰੇ ਨਾਲ ਠੱਗੀ, ਜਾਂਦਾ ਜਾਂਦਾ ਮਰ ਗਿਆ। ਅਤੇ ਮੇਰਾ ਵੀ ਕੀ ਸੀ, ਮੈਂ ਉਹਨੂੰ ਪਹਿਲਾਂ ਹੀ ਆਖਿਆ ਸੀ, ਮੈਂ ਕਿਹਾ ਜੀ ਆਪਣੇ ਨਾਲ ਜੇ ਕੋਈ ਮਾੜੀ ਕਰਦਾ ਨਾ, ਅਸੀਂ ਉਹਨੂੰ ਮੈਂ ਕਿਹਾ ਮੈਂ ਬੋਲ ਕੇ ਨਹੀਂ ਦੱਸਦਾ, ਮੈਂ ਪਿੱਛੇ ਹਟ ਜਾਂਦਾ।
ਠੀਕ ਹੈ,
ਅਤੇ ਬਸ ਉਹਨੇ ਕਰਨ ਵਾਲੀ ਕਰਤੀ ਜੀ, ਆਪਾਂ ਆਪਦਾ ਪਿੱਛੇ ਹਟ ਗਏ। ਅਤੇ ਹੁਣ ਮੰਨ ਲਾ ਵੀ ਉਹਨੂੰ ਪਤਾ ਤਾਂ ਲੱਗ ਗਿਆ ਵੀ ਮੈਂ ਇੰਨਾ ਕਰ ਬੈਠਾ, ਅਤੇ ਹੁਣ ਮੰਨ ਲਾ ਵੀ ਸੱਚਾ ਹੋਣ ਦਾ ਮਾਰਾ ਵੀ ਵੀ ਮੈਂ ਨਹੀਂ ਕੀਤਾ ਨਹੀਂ ਕੀਤਾ।
ਹਾਂਜੀ।
ਪਤਾ ਇਹ ਗੱਲ ਜਿਹੜੀ ਹੈ ਜੀ ਮੰਨ ਲਓ ਵੀ ਲੁਕੀ ਨਹੀਂ ਰਹਿੰਦੀ। ਆਪਾਂ ਕਹਿੰਦੇ ਨਾ ਖੂਹ 'ਚ ਵੀ ਕੋਈ ਚੀਜ਼ ਸਿੱਟਦੇ ਹਾਂ, ਮੰਨ ਲਓ ਵੀ ਉਹਦਾ ਵੀ ਖੜਕਾ ਤਾਂ ਹੋ ਜਾਂਦਾ ਜੀ।
ਖੜਕਾ ਦੜਕਾ ਆਉਂਦਾ ਹੀ ਹੈ ਜੀ। ਹਾਂਜੀ,
ਅਤੇ ਦੋਸਤੋ, ਇਹ ਸਨ ਬਾਪੂ ਆਪਣੇ ਲਖਵਿੰਦਰ ਸਿੰਘ ਜੀ ਪਿੰਡ ਮਾਹਨੀਖੇੜੇ ਤੋਂ, ਜਿਨ੍ਹਾਂ ਨੇ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਕਿੱਸੇ ਸੁਣਾਏ ਆ। ਅਤੇ ਬਹੁਤ ਹੀ ਬਾਪੂ ਜੀ ਨੇ ਮਤਲਬ ਵੀ ਜਿਹੜਾ ਮਾੜਾ ਸਮਾਂ ਆਪਦੀ ਜ਼ਿੰਦਗੀ ਦੇ ਵਿੱਚ ਦੇਖਿਆ। ਕੁਝ ਕੁ ਲੋਕਾਂ ਨੇ ਮਤਲਬ ਵੀ ਪਰਿਵਾਰ ਨੂੰ ਆਪਸ ਵਿੱਚ ਖਿਲਾਰਤਾ, ਮਤਲਬ ਵੀ ਬਹੁਤ ਹੀ ਬਾਪੂ ਨੇ ਦੁੱਖ ਭਰਿਆ ਉਹ ਸਮਾਂ ਦੇਖਿਆ ਬਾਪੂ ਜੀ ਦੇ ਮਤਲਬ ਵੀ ਪਰਿਵਾਰ ਨਾਲ ਕੀ ਬੀਤਿਆ। ਅਤੇ ਅੱਗੇ ਵੀ ਆਪਾਂ ਬਾਪੂ ਜੀ ਦੇ ਮਤਲਬ ਵੀ ਹੋਰ ਵੀ ਅਗਲੀ ਵੀਡੀਓ ਦੇ ਵਿੱਚ ਆਪਾਂ ਮਤਲਬ ਵੀ ਪੋਡਕਾਸਟ ਦੇ ਵਿੱਚ ਲੈ ਕੇ ਆਵਾਂਗੇ ਫਿਰ ਬਾਪੂ ਜੀ ਦੀ ਜ਼ਿੰਦਗੀ ਦੇ ਨਾਲ ਕਿੱਸੇ ਜਿਹੜੇ ਕਿ ਕਦੇ ਮਤਲਬ ਵੀ ਕਿਤੇ ਵੀ ਬਾਹਰ ਨਹੀਂ ਆਏ, ਵੀ ਜਿਹੜੇ ਆਸ ਇੱਥੋਂ ਦੇ ਮਤਲਬ ਵੀ ਪਿੰਡ ਦੇ ਜਾਂ ਆਸੇ ਪਾਸੇ ਦੇ ਬਾਪੂ ਜੀ ਨੂੰ ਬੰਦੇ ਜਾਣਦੇ ਆ, ਉਹਨਾਂ ਨੂੰ ਪਤਾ ਹੋਊਗਾ, ਪਰ ਮਤਲਬ ਵੀ ਬਾਹਰ ਨਹੀਂ। ਮਤਲਬ ਵੀ ਬਾਪੂ ਜੀ ਨੇ ਚਾਹਿਆ ਵੀ ਆਪਾਂ ਵੀ ਮੇਰੀ ਜ਼ਿੰਦਗੀ ਦੇ ਮਤਲਬ ਵੀ ਇਹ ਚੀਜ਼ਾਂ ਮਤਲਬ ਵੀ ਮੈਂ ਸ਼ੇਅਰ ਕਰਨੀਆਂ ਚਾਹੁੰਦਾ ਤੁਹਾਡੇ ਨਾਲ। ਸੋ ਦੋਸਤੋ, ਜੇ ਤੁਹਾਨੂੰ ਮਤਲਬ ਵੀ ਇਹ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਰਨਾ, ਕਮੈਂਟ ਕਰਨਾ ਅਤੇ ਅੱਗੇ ਸ਼ੇਅਰ ਕਰਨਾ ਅਤੇ ਆਪਣੇ Fast Panjab ਚੈਨਲ ਨੂੰ ਸਬਸਕ੍ਰਾਈਬ ਕਰਨਾ। ਅਗਲੀ ਵੀਡੀਓ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਆਪਾਂ ਬਾਪੂ ਜੀ ਦੇ ਨਾਲ, ਬਾਪੂ ਜੀ ਦੀ ਜ਼ਿੰਦਗੀ ਦੇ ਅਤੇ ਹੋਰ ਵੀ ਮਤਲਬ ਵੀ ਇਹੋ ਜਿਹੇ ਕਿੱਸੇ ਜਿਹੜੇ ਮਤਲਬ ਵੀ ਕਦੇ ਕਿਤੇ ਮਤਲਬ ਵੀ ਨਹੀਂ ਬੰਦੇ ਨੇ ਮਤਲਬ ਵੀ ਦੱਸੇ ਕਿਸੇ ਨੂੰ, ਅਤੇ ਆਪਾਂ ਤੁਹਾਡੇ ਅੱਗੇ ਲੈ ਕੇ ਆਵਾਂਗੇ ਆਪਣੇ ਚੈਨਲ ਦੇ ਉੱਤੇ। ਸੋ ਬਣੇ ਰਹੋ ਜੀ, ਧੰਨਵਾਦ ਤੁਹਾਡਾ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।